ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਬਾਬਾ ਦਵਿੰਦਰ ਸਿੰਘ, ਪਿੰਡ ਦਿਆਲਪੁਰਾ ਮਿਰਜ਼ਾ ਜੀ। ਮਾਮਲਾ ਜਿਹੜਾ ਅਸੀਂ ਇਹ ਲੈ ਕੇ ਬੈਠੇ ਹਾਂ, ਸਾਡੇ ਪਿੰਡ ਦੇ ਨਾਲ ਬਹੁਤ ਵੱਡਾ ਧੱਕਾ ਹੋਣ ਜਾ ਰਿਹਾ। ਧੱਕਾ ਉਹ ਕਿਸ ਤਰੀਕੇ ਦੇ ਵਿੱਚ ਹੋਣ ਜਾ ਰਿਹਾ? ਜਿਹੜਾ ਸਾਡਾ ਪਾਣੀ ਸਾਡਾ ਹੱਕ ਹੈ, ਜਿਹਦੇ ਅਸੀਂ ਨਲਕੇ ਲਗਾ ਕੇ, ਮੋਟਰਾਂ ਲਗਾ ਕੇ ਆਪਦੇ ਪਾਣੀ ਨੂੰ, ਧਰਤੀ ਦਾ ਜਿਹੜਾ ਕੁਦਰਤੀ ਸੋਮਾ, ਉਹ ਸਾਡਾ ਜਿਹੜਾ ਹੱਕ ਸੀ, ਉਹ ਅਸੀਂ ਵਰਤ ਰਹੇ ਹਾਂ, ਪਰ ਉਹ ਸਾਡਾ ਹੱਕ ਖੋਇਆ ਜਾ ਰਿਹਾ। ਕਿਵੇਂ ਖੋਇਆ ਜਾ ਰਿਹਾ? ਉਹ ਧਰਤੀ ਦੇ ਵਿੱਚੋਂ ਪਾਣੀ ਨਹੀਂ, ਜ਼ਹਿਰ ਨਿਕਲੇਗਾ। ਕਿਉਂ ਜ਼ਹਿਰ ਨਿਕਲੇਗਾ? ਕਿਉਂਕਿ ਪ੍ਰਸ਼ਾਸਨ ਬਿਲਕੁਲ ਸਾਨੂੰ ਜ਼ਹਿਰ ਪਰੋਸਣ ਤੇ ਹੋ ਚੁੱਕਿਆ। ਨਥਾਣਾ ਤੋਂ ਇੱਕ ਪਾਈਪਲਾਈਨ ਕੱਢੀ ਜਾ ਰਹੀ ਆ। ਉਸ ਪਾਈਪਲਾਈਨ ਦੇ ਵਿੱਚ ਸੀਵਰੇਜ ਦਾ ਗੰਦਾ ਪਾਣੀ ਬਿਲਕੁਲ ਲਿਆ ਕੇ ਤੇਰਾਂ ਕਿਲੋਮੀਟਰ ਅੱਗੇ ਲਿਆ ਕੇ ਸਾਡੇ ਪਿੰਡ ਦੀ ਡਰੇਨ ਦੇ ਵਿੱਚ ਪਾਇਆ ਜਾ ਰਿਹਾ, ਜਿਹਨੂੰ ਅਸੀਂ ਸੇਮ ਨਾਲਾ ਕਹਿੰਦੇ ਆ। ਕਈ ਬੰਦੇ ਸ਼ਾਇਦ ਡਰੇਨ ਸ਼ਬਦ ਨਾ ਸਮਝਣ। ਸੇਮ ਨਾਲੇ ਦੇ ਵਿੱਚ ਉਹ ਗੰਦਾ ਪਾਣੀ ਪਾਇਆ ਜਾ ਰਿਹਾ। ਉਹ ਗੰਦਾ ਪਾਣੀ ਕਿਸੇ ਅੱਗੇ ਨਹੀਂ ਜਾਂਦਾ ਹੁੰਦਾ, ਕਿਤੇ ਉਹਨੇ ਤੁਰਨਾ ਨਹੀਂ ਹੁੰਦਾ ਗੰਦੇ ਪਾਣੀ ਨੇ। ਉਸ ਗੰਦੇ ਪਾਣੀ ਨੇ ਉਹ ਰੋਮਾਂ ਦੇ ਵਿੱਚ ਦੀ ਧਰਤੀ ਦੇ ਵਿੱਚ ਸਮਾ ਜਾਣਾ ਹੁੰਦਾ। ਧਰਤੀ ਦੇ ਵਿੱਚ ਅਗਰ ਉਹ ਕੈਮੀਕਲਾਂ ਵਾਲਾ ਪਾਣੀ, ਅਗਰ ਉਹ ਗੰਦਗੀ ਹੈ ਜਿਹੜੀ ਟੋਟਲੀ ਹੰਡਰਡ ਪਰਸੈਂਟ ਗੰਦਗੀ ਆ, ਉਹਨੇ ਧਰਤੀ ਦੇ ਵਿੱਚ ਸਮਾ ਜਾਣਾ, ਤਾਂ ਉਹ ਸਾਡੇ ਲਈ ਇੱਕ ਬਿਮਾਰੀਆਂ ਦਾ ਘਰ ਬਣ ਜੇਗੀ। ਸਾਡਾ ਪਿੰਡ ਦਾ ਅੱਜ ਸਾਰਾ ਇਕੱਠ ਇਸੇ ਕਰਕੇ ਤੁਰਿਆ ਵੀ ਅਸੀਂ ਉਹ ਗੰਦਗੀ ਕਦੇ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਪਹਿਲਾਂ ਹੀ ਅਸੀਂ ਬਹੁਤ ਮਾੜੇ ਪਾਣੀ ਦੀ ਵਰਤੋਂ, ਵੱਡੇ ਵੱਡੇ ਫਿਲਟਰ ਲਗਾ ਕੇ, ਸਾਡੇ ਘਰਾਂ ਦੇ ਵਿੱਚ ਹਜ਼ਾਰਾਂ ਰੁਪਈਆ ਪਾਣੀ ਨੂੰ ਫਿਲਟਰੇਸ਼ਨ ਕਰਨ ਦਾ ਖਰਚਾ ਹੋ ਰਿਹਾ ਅੱਜ, ਔਰ ਇੱਕ ਦੋ ਸੌ ਲੀਟਰ ਪਾਣੀ ਖਰਾਬ ਕਰਕੇ ਪੱਚੀ ਲੀਟਰ ਸਾਡੇ ਲਈ ਪੀਣ ਵਾਲਾ ਪਾਣੀ ਉਪਲਬਧ ਹੁੰਦਾ। ਅਗਰ ਇਹ ਜਿਹੜਾ ਸਿਸਟਮ ਹੈ ਪਾਈਪਲਾਈਨ ਵਾਲਾ, ਜੇ ਇਹ ਪੈ ਜਾਂਦੀ ਆ, ਤਾਂ ਇਹ ਕਲੀਅਰ ਆ ਵੀ ਪੰਜ ਸੌ ਲੀਟਰ ਪਾਣੀ ਦੇ ਵਿੱਚੋਂ ਇੱਕ ਲੀਟਰ ਪਾਣੀ ਨਿਕਲਿਆ ਕਰੂਗਾ ਸ਼ੁੱਧ। ਤੇ ਉਹ ਸ਼ੁੱਧ ਕੱਢਣ ਦੇ ਲਈ ਤੁਸੀਂ ਦੇਖੋ ਕਿੰਨੇ ਫਿਲਟਰਾਂ ਦੇ ਖਰਚੇ ਹੋਣਗੇ। ਔਰ ਫਿਲਟਰਾਂ ਦੇ ਖਰਚੇ ਅਗਰ ਕੋਈ ਸਰਦਾ ਵਰਦਾ ਘਰ ਕਰ ਸਕਦਾ ਤਾਂ ਕਰ ਸਕਦਾ, ਪਰ ਪਿੰਡ ਦਾ ਗਰੀਬ ਕਿਹੜੇ ਰਾਹ ਜਾਏਗਾ?
ਹੁਣ ਤੁਹਾਡੇ ਕੀ ਹੈ, ਹੁਣ ਅੱਜ ਦਾ ਕੀ ਪ੍ਰਦਰਸ਼ਨ?
ਹੁਣ ਅੱਜ ਦਾ ਸਾਡਾ ਇਹ ਪ੍ਰੋਗਰਾਮ ਆ, ਅਸੀਂ DC ਸਾਹਿਬ ਦੇ ਲਈ, DC ਸਾਹਿਬ ਦੇ ਮੂਹਰੇ ਅਸੀਂ ਪੇਸ਼ ਹੋਣਾ ਸੀਗਾ। ਅਸੀਂ ਮੈਮੋਰੰਡਮ ਲੈ ਕੇ ਆਏ ਆ, ਆਪਣੀ ਡਿਮਾਂਡਾਂ ਰੱਖੀਆਂ ਨੇ, ਉਹਦੇ ਵਿੱਚ ਪਾਈਪਲਾਈਨ ਰੁਕਾਉਣ ਦੇ ਲਈ ਅਸੀਂ ਆਏ ਆ।
ਜੇ ਫਿਰ ਵੀ ਨਹੀਂ ਰੋਕੀ ਜਾਂਦੀ ਪਾਈਪਲਾਈਨ, ਫਿਰ ਅਗਲਾ ਕੀ ਸੰਘਰਸ਼ ਹੋਏਗਾ?
ਫਿਰ ਸੰਘਰਸ਼ ਤੇਜ਼ ਕੀਤਾ ਜਾਊਗਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਆ।
ਕਿਸ ਤਰ੍ਹਾਂ ਦੇ ਸੰਘਰਸ਼?
ਆ ਸਾ- ਸਾਡਾ ਤਾਂ ਮੰਨ ਲਓ ਵੀ ਅਸੀਂ ਬੱਚਾ ਬੱਚਾ ਰੋਡਾਂ ਦੇ ਉੱਪਰ ਲੈ ਕੇ ਬੈਠਾਂਗੇ ਆਪਣਾ, ਹਰ ਇੱਕ ਤਰ੍ਹਾਂ ਦੇ ਰੋਡ ਜਾਮ ਕਰਾਂਗੇ। ਕੱਲ ਨੂੰ ਸਰਕਾਰੀ ਦਫ਼ਤਰ ਵੀ ਅਸੀਂ ਘ- ਘਿਰਾਓ ਕਰਾਂਗੇ ਅਸੀਂ ਸਰਕਾਰੀ ਦਫ਼ਤਰਾਂ ਦਾ, ਅਗਰ ਸਾਡੀ ਨਹੀਂ ਇਹ ਗੱਲ ਮੰਨੀ ਜਾਊਗੀ ਤਾਂ।
ਪਾਈਪਲਾਈਨ ਨਾਲ ਜੇ ਜੇ ਆਪਾਂ ਕਰੀਏ ਪੁਲਿਸ ਦੇ ਨਾਲ ਵੀ ਆਪਣਾ ਉੱਥੇ ਅਕਸਰ ਹੋ ਜਾਂਦੀ, ਪੈ ਜਾਂਦੀ ਹੈ, ਪੁਲਿਸ ਵੀ ਲੈ- ਲਈ ਜਾਂਦੀ ਹੈ ਪੁਲਿਸ ਵੱਲੋਂ। ਤਾਂ ਤੁਹਾਡੇ ਵੱਲੋਂ ਫਿਰ ਕਿਸ ਤਰ੍ਹਾਂ ਸੰਘਰਸ਼ ਹੈਗਾ ਪੁਲਿਸ ਵਾਲਾ ਬਤਾਊਗਾ।
ਦੇਖੋ ਜੀ, ਜਾਂ ਗੱਲ ਗੱਲ ਇੱਕੋ ਹੀ ਹੈ ਜੀ, ਅਸੀਂ ਤਾਂ ਅੱਜ ਉਹ ਸਥਿਤੀ ਦੇ ਵਿੱਚ ਆ ਵੀ ਜਾਂ ਜਿਉਂਦੇ ਰਵਾਂਗੇ ਜਾਂ ਜਿਉਂਦੇ ਰਵਾਂਗੇ ਜਾਂ ਪਾਈਪਲਾਈਨ ਪਏਗੀ, ਬਸ ਗੱਲ ਹੀ ਇੱਕ ਆ। ਅਸੀਂ ਕੁਝ ਵੀ ਹੋ ਜੇ, ਅਸੀਂ ਉਹਦੇ ਲਈ ਸਾਨੂੰ ਜਾਨ ਦੇਣੀ ਪੈ ਜੇ ਆਪਣੀ, ਅਸੀਂ ਉਹਨਾਂ ਦੇ ਉਹ ਮਸ਼ੀਨਾਂ ਦੇ ਅੱਗੇ ਹੋ ਕੇ ਖੜਾਂਗੇ, ਚਾਹੇ ਕੁਝ ਵੀ ਹੋ ਜੇ, ਅਸੀਂ ਉਹ ਪਾਈਪਲਾਈਨ ਲੰਘਣ ਬੁੱਝ ਕੇ ਥੋਪਿਆ ਜਾ ਰਿਹਾ। ਕੋਈ ਐਦਾਂ ਦਾ ਕਾਨੂੰਨ ਹੀ ਨਹੀਂ ਹੈਗਾ ਵੀ ਜਿਹੜਾ
ਇਹ ਤੁਹਾਡੇ ਪਿੰਡ ਦਾ ਹੀ ਇਕੱਲਾ ਮਾਮਲਾ ਜਾਂ ਹੋਰ ਵੀ ਕੋਈ ਪਿੰਡਾਂ ਦਾ ਮਾਮਲਾ?
ਨਹੀਂ, ਅੱਜ ਤਕਰੀਬਨ ਸਾਡੇ ਪਿੰਡ, ਪਰ ਬਹੁਤ ਸਾਰੇ ਪਿੰਡਾਂ ਦੇ ਵਿੱਚ ਇਹ ਮਾਮਲਾ ਹੋਣ ਜਾ ਰਿਹਾ ਅੱਗੇ, ਕਿਉਂਕਿ ਸਰਕਾਰ ਆਪਣੇ ਆਪਣੇ ਚਹੇਤੇ ਬੰਦਿਆਂ ਨੂੰ ਪੈਸਾ ਬਣਾ ਕੇ ਦੇਣਾ ਚਾਹੁੰਦੇ ਨੇ। ਜ਼ਿਆਦਾ ਤੋਂ ਜ਼ਿਆਦਾ ਵੀਹ ਵੀਹ ਲੱਖ, ਚਾਲੀ ਚਾਲੀ ਲੱਖ ਜਿੱਥੇ ਖਰਚਾ ਹੋਣਾ, ਉਹਨੂੰ ਕਈ ਕਰੋੜਾਂ ਦਾ ਖਰਚਾ ਦਿਖਾ ਕੇ ਆਪਣੇ ਆਪਣੇ ਚਹੇਤਿਆਂ ਦੀਆਂ ਜੇਬਾਂ ਭਰਨ ਦੇ ਇਹ ਚਾਂਸ ਹੁੰਦੇ ਆ ਸਰਕਾਰਾਂ ਦੇ, ਉਹ ਕਰ ਰਹੀਆਂ ਨੇ।